ਇਹ ਮਾਰਕਲ ਕਲੋਨੀ ਮੰਦਿਰ ਦੇ ਵਿੱਚੋਂ ਟੱਲ ਉਤਾਰ ਕੇ ਲੈ ਕੇ ਜਾ ਰਹੇ ਸੀਗੇ। ਆ ਸਾਰੇ ਮਾਰਕਲ ਕਲੋਨੀ ਵਾਲਿਆਂ ਨੇ ਫੜ ਲਏ। ਇਹ ਮੰਦਿਰ ਚੋਂ ਟੱਲ ਹੁਣ ਤੁਸੀਂ ਉਤਾਰੇ ਸੀ? ਕਿੱਥੋਂ ਫੜ ਕੇ ਲਿਆਏ ਆ ਤੁਹਾਨੂੰ? ਕਿੱਥੋਂ ਬੰਦੇ ਤੋਂ ਫੜ ਕੇ ਲਿਆਏ ਇਹਨਾਂ ਨੂੰ? ਤਾਂ ਇਹੀ ਚੋਰ ਸੀਗੇ ਜਿਹੜੇ ਤੁਹਾਨੂੰ ਦੋਸਤੋ ਭੂਤਨਾਥ ਮੰਦਿਰ ਥੋੜੇ ਦਿਨ ਪਹਿਲਾਂ ਚੋਰੀ ਹੋਈ ਸੀਗੀ। ਇੱਕ ਏਸੀ ਦੀ ਪਾਈਪ ਅਗਰ ਟੁੱਟਦੀਆਂ ਤਾਂ 5000 ਰੁਪਏ ਲੱਗਦੇ ਆ। ਸਾਡੇ ਭੂਤਨਾਥ ਮੰਦਿਰ ਕਮੇਟੀ ਦੇ 25,000 ਰੁਪਏ ਲੱਗ ਗਏ। ਤਾਂ ਇਹ ਭੂਤਨਾਥ ਮੰਦਿਰ ਚੋਰੀ ਤੁਹਾਨੂੰ ਸੀਗੀ? ਤੀਜਾ ਬੰਦਾ ਸੀ ਤੁਹਾਡੇ ਨਾਲ? ਨਾਮ ਦੱਸ। ਰਾਹੁਲ ਸੀਗਾ। ਕਿੰਨੇ ਦੀ ਵੇਚੀਆਂ ਸੀ ਪਾਈਪਾਂ? ਕਿਹੜੇ ਕਬਾੜੀਏ ਨੂੰ?
ਉਧਰ ਆ ਰਹੇ।
ਯਾਰ ਸਿੱਧਾ ਫੇਰ ਕਦੀ ਮਹਿੰਦਰਾ ਕੋਲੇ, ਕਦੀ ਆਰਿਆ ਸਮਾਜ।
ਮਹਿੰਦਰਾ ਕਾਲਜ ਦੇ ਸਾਹਮਣੇ ਗਲੀ।
ਕੀ ਨਾਮ ਹੈ ਚੋਰ ਦਾ?
ਬੰਟੀ।
ਕਿੰਨੇ ਦੀ ਵੇਚੀ ਸੀ?
400।
ਹਾਂ, ਕੀ ਨਾਮ ਹੈ ਤੇਰਾ?
ਮੇਰਾ ਸੋਨੂ ਜੀ।
ਤੇਰਾ ਕੀ ਨਾਮ ਹੈ?
ਰੋਹਿਤ।
ਹਾਂ, ਭੂਤਨਾਥ ਮੰਦਿਰ ਉਸ ਦਿਨ ਤੁਸੀਂ ਸੀਗੇ, ਚੋਰੀ ਕਰੀ ਸੀ ਪਾਈਪਾਂ? ਤੇ ਆ ਮੰਦਿਰ 'ਚ ਟੱਲ ਵੀ ਤੋੜ ਰਹੀ ਹੁਣ ਤੁਸੀਂ। ਕਿੰਨੇ ਦੀ ਵੇਚੀਆਂ ਸੀ ਭੂਤਨਾਥ ਮੰਦਿਰ ਤੋਂ ਉਤਾਰੀਆਂ ਹੋਈਆਂ ਪਾਈਪਾਂ?
400 ਜੀ।
ਕਿਸ ਨੂੰ?
ਕਬਾੜੀਆ ਜੀ।
ਕਿਹੜੇ ਕਬਾੜੀਆ? ਸਿੱਧੀ ਗੱਲ, ਸਿੱਧਾ ਜਵਾਬ।
ਬੰਟੀ ਕਬਾੜੀਆ ਜੀ।
ਇਹ ਕਿੱਥੇ ਹੈ?
ਇਹ ਇੱਧਰ ਹੈ ਜੀ, ਆਪਣਾ ਆਰਿਆ ਸਮਾਜ ਉਹ ਮਹਿੰਦਰਾ ਕਾਲਜ ਕੰਨੀ।
ਮਹਿੰਦਰਾ ਕਾਲਜ ਕੋਲ। ਤੇ ਹੁਣ ਜਿਹੜੇ ਹੋਰ ਉਰੇ ਨੇੜੇ ਨੇੜੇ ਕਿਹੜੀ ਕਿਹੜੀ ਦੁਕਾਨ ਦੀ ਤਾਰਾਂ ਤੋੜੀਆਂ ਸੀ? ਸਿੱਧੀ ਸਵਾਲ, ਸਿੱਧਾ ਜਵਾਬ, ਨਹੀਂ ਤੈਨੂੰ ਪਤਾ ਪਿੱਛੇ ਬੰਦੇ ਖੜੇ ਰਾਖਸ਼ਾਂ ਵਰਗੇ।
ਸਰ ਜੀ, ਇਹ ਤਾਂ ਤਾਰਾਂ ਤਾਂ ਨਹੀਂ ਤੋੜੀ, ਉਧਰ ਪੈਪ ਚੱਕੇ ਸੀਗੇ ਜੀ।
ਕਿਹੜੇ?
ਤੋੜੇ ਹੈ ਪੈਪ ਹੀ।
ਉਹ ਬੈਂਕ ਵਾਲੇ ਵੀ ਤੁਹਾਨੂੰ ਤੋੜੀ ਸੀਗੀ, ਬੈਂਕ ਦੇ ਉੱਪਰ ਚੜ੍ਹ ਕੇ ਵੀ?
ਨਾ ਜੀ, ਬੈਂਕ ਵਾਲੇ ਨਹੀਂ ਤੋੜੀ ਹੈ, ਉਧਰ ਪੈਪ ਚੱਕੇ।
ਉਹ ਰਾਹੁਲ ਕਿੱਥੇ ਚੋਰੀ ਕਰਕੇ ਆਇਆ?
ਕਰੀ ਸੀਗੀ ਜੀ।
ਰਾਹੁਲ ਕਿੱਥੇ ਕਰਕੇ ਆਇਆ ਚੋਰੀ?
ਰਾਹੁਲ ਨਹੀਂ ਆਇਆ।
ਜਿਹੜੀ ਤੈਨੂੰ ਵੀਡੀਓ ਦਿਖਾਈ ਹੋਣੀ ਮੈਨੇ।
ਹਾਂ, ਇਹ ਉਸ ਦਿਨ ਦਾ ਹੀ ਮੇਰੇ ਨਾਲ।
ਭੂਤਨਾਥ ਮੰਦਿਰ, ਉਰੇ ਆ ਇੱਕ ਮਿੰਟ, ਭੂਤਨਾਥ ਮੰਦਿਰ ਤੇਰੇ ਨਾਲ ਕੌਣ ਕੌਣ ਸੀਗਾ? ਤੂੰ ਸੀ, ਹੋਰ?
ਇੱਕ ਇਹ ਸੀਗਾ।
ਹੋਰ ਤੀਸਰਾ ਕੌਣ ਸੀ?
ਇੱਕ ਹੋਰ ਮੁੰਡਾ ਸੀ।
ਨਾਮ ਕੀ ਸੀ?
ਉਹ ਰਾਹੁਲ ਨਾਮ ਸੀ ਜੀ ਉਹਦਾ।
ਆ ਦੋਸਤੋ, ਇਹ ਭੂਤਨਾਥ ਮੰਦਿਰ ਦੇ ਵਿੱਚ ਚੋਰੀ ਜਿਹੜੀ ਹੋਈ ਸੀਗੀ, ਆ ਫੜ ਲਿਆ। ਤੇ ਇਹ ਸਾਰੇ ਦੋਸਤਾਂ ਨੂੰ, ਜਿਨ੍ਹਾਂ ਦੀ ਵੀ ਸਨੌਰੀ ਅੱਡੇ ਦੇ ਨੇੜੇ ਤੇੜੇ ਏਸੀ ਦੀ ਪਾਈਪਾਂ ਚੋਰੀ ਹੋਈਆਂ, ਉਹ ਕੋਤਵਾਲੀ ਥਾਣੇ ਸੰਪਰਕ ਕਰੋ।